ਹਾਂਜੀ ਵੀਰੇ, ਕਿਵੇਂ ਹੋ ਤੁਸੀਂ ਸਾਰੇ? ਹੋਪ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ ਵੀਰੇ। ਤੇ ਅੱਜ ਵੀਰੇ ਆਪਾਂ ਤੁਹਾਨੂੰ ਦਿਖਾਉਣ ਵਾਲੇ ਆਪਣੀਆਂ ਬੋਲਾਂ ਤੇ ਡੈਡੀ ਦੇ ਬਲੌਗ ਆਉਣ ਵਾਲਾ ਸੀ ਬਈ, ਡੈਡੀ ਦੇ ਜਨਮ ਦਿਨ ਦਾ। ਮੈਂ ਵੀਡੀਓ ਬਣਾਈਆਂ ਤੀਆਂ, ਉਹ ਡੈਡੀ ਦੇ ਫੋਨ 'ਚ ਤੀਆਂ ਸ਼ਾਇਦ, ਠੀਕ ਹੈ। ਤੇ ਉਹਨਾਂ ਨੇ ਕੀ ਕਰਿਆ ਕਿ ਨਾ ਉਹਨਾਂ ਦੇ ਫੋਨ 'ਚ ਸਮਾਨ ਬਹੁਤ ਸੀ, ਤਾਂ ਕਰਕੇ ਉਹਨਾਂ ਨੇ ਵੀਡੀਓ ਵੀ ਨਾਲ ਡਿਲੀਟ ਕਰਤੀ। ਉਹਨਾਂ ਨੂੰ ਪਤਾ ਹੀ ਨਹੀਂ ਸੀ ਉਹਨਾਂ ਦੇ ਜਨਮ ਦਿਨ ਵਾਲੀਆਂ, ਠੀਕ ਹੈ। ਤਾਂ ਉਹਨਾਂ ਨੇ ਵੀਡੀਓ ਡਿਲੀਟ ਕਰਤੀਆਂ ਤੇ ਉਹਨਾਂ ਦੇ ਜਨਮ ਦਿਨ ਦੀ ਵੀਡੀਓ ਨਹੀਂ ਆ ਸਕਦੀ ਵੀਰੇ, ਠੀਕ ਹੈ, ਕਿਉਂਕਿ ਵੀਡੀਓ ਤਾਂ ਡਿਲੀਟ ਹੋ ਚੁੱਕੀਆਂ ਨੇ। ਤੇ ਚਲੋ ਕੋਈ ਨਹੀਂ, ਅੱਜ ਦੀ ਵੀਡੀਓ ਤੁਸੀਂ ਦੇਖੋ, ਇੰਜੋਏ ਕਰੋ। ਅਗਲੇ ਸਾਲ ਜੇ ਜਦੋਂ ਡੈਡੀ ਦਾ ਬਰਥਡੇ ਆਊਗਾ, ਉਦੋਂ ਆਪਾਂ ਤੁਹਾਨੂੰ ਦਿਖਾ ਦਾਂਗੇ। ਤਾਂ ਅੱਜ ਆਪਾਂ ਆਪਣੀਆਂ ਬੋਲਾਂ ਬਾਰੇ ਗੱਲ ਕਰਨ ਲੱਗੇ ਹਾਂ। ਤੇ ਚਲੋ ਆਪਾਂ ਪਹਿਲਾਂ ਤੁਹਾਨੂੰ ਦਿਖਾਉਣੇ ਆ। ਤੇ ਦੇਖੋ ਤੁਸੀਂ, ਆ ਰਹੀਆਂ ਇੱਕ ਡੱਬਾ ਤੇ ਆ ਰਿਹਾ ਦੂਜਾ ਡੱਬਾ। ਇਹ ਡੱਬੇ ਨੂੰ ਪਹਿਲਾਂ ਆਪਾਂ ਬਾਹਰ ਲੈ ਕੇ ਚੱਲਦੇ ਹਾਂ। ਚਲੋ ਚਲੋ, ਇਹਨੂੰ ਇੱਥੋਂ ਚੱਕ ਕੇ, ਫਿਰ ਚੱਕ ਕੇ, ਚਲੋ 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 ਚਲੋ, ਆ ਗਏ ਬਾਹਰ। ਤੇ ਇਹਨੂੰ ਰੱਖਦੇ ਹਾਂ ਮੰਜੇ ਤੇ। ਇੱਕ ਹੋਰ ਡੱਬਾ ਰਹਿ ਗਿਆ, ਉਹਨੂੰ ਵੀ ਆਪਾਂ ਚੱਕ ਕੇ ਲਿਆਉਣਾ। ਚਲੋ ਚੱਲਦੇ ਹਾਂ। ਇੱਕ ਡੱਬਾ ਆ ਰਿਹਾ, ਉਹਨੂੰ ਵੀ ਆਪਾਂ ਚੱਕ ਲੈਂਦੇ ਹਾਂ। ਆਹ ਦੇਖੋ, ਡੱਬਾ ਆ ਰਿਹਾ। ਚਲੋ, ਦੋਵੇਂ ਡੱਬੇ ਫਿਰ ਆਪਣੇ ਬਾਹਰ ਆ ਚੁੱਕੇ ਨੇ। ਤੁਸੀਂ ਦੇਖੋ, ਆ ਰਹੇ ਦੋ ਡੱਬੇ ਜਿਨ੍ਹਾਂ 'ਚ ਆਪਣੀਆਂ ਖੇਡਣ ਵਾਲੀਆਂ ਬੋਲਾਂ ਪਈਆਂ ਨੇ। ਤੇ ਆ ਰਿਹਾ ਫਸਟ ਬਾਕਸ, ਪਹਿਲਾ ਡੱਬਾ, ਤੇ ਆ ਰਿਹਾ ਦੂਜਾ ਡੱਬਾ, ਜਿਹ 'ਚ ਕਿ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਬੋਲਾਂ ਨੇ, ਮਤਲਬ ਕਿ ਸੋਹਣੀਆਂ ਤੇ ਵਧੀਆ ਜਿਹੀਆਂ ਬੋਲਾਂ ਨੇ ਇਹ 'ਚ, ਠੀਕ ਹੈ। ਦੇਖੋ, ਆ ਦੇਖੋ, ਇੱਕ ਆ ਰਹੀ ਬਾਲ, ਆ ਤਾਂ ਪਲਾਸਟਿਕ ਦੀ ਆ, ਠੀਕ ਹੈ। ਆ ਦੇਖੋ, ਇਹਦਾ ਪਲਾਸਟਿਕ ਆ। ਤੇ ਆ ਦੇਖੋ, ਆ ਹੈਗੀ ਆ ਬਾਲ, ਇੱਕ ਆ ਰਹੀ ਬਾਲ ਦੇਖੋ, ਤੇ ਇੱਕ ਆਹ ਵਾਲੀ ਆ। ਦੇਖੋ, ਆਹ ਕੀ ਲੱਗ ਗਿਆ ਹੋਇਆ ਇਹਨੂੰ ਪਈ ਪਈ ਨੂੰ। ਹਾਂ, ਆ ਦੇਖੋ, ਤੇ ਇੱਕ ਆਹ ਵਾਲੀ ਬਾਲ ਆ ਨਿਊ ਬਿਲਕੁਲ, ਤੇ ਇੱਕ ਹੈਗੀ ਆ ਟੈਨਿਸ ਦੀ। ਆ ਦੇਖੋ ਟੈਨਿਸ, ਤੇ ਇੱਕ ਆ ਰਹੀ ਟੈਨਿਸ ਦੀ, ਦੇਖੋ।
ਇੱਕ ਆਹ ਦੇਖੋ ਪਿੰਕ ਸਿਕਸਰ ਦੀ ਹੈ, ਇਹ ਵੀ ਸਿਕਸਰ, ਤੇ ਇੱਕ ਆ ਰਹੀ ਰੈੱਡ ਸਿਕਸਰ, ਦੇਖ ਸਕਦੇ ਹੋ ਤੁਸੀਂ। ਤੇ ਆਹ ਬੋਲਾਂ ਨੇ ਇਹਦੇ ਬਾਕਸ ਦੇ ਵਿੱਚ, ਦੇਖੋ ਟੈਨਿਸ, ਇਹ ਵੀ ਟੈਨਿਸ, ਤੇ ਆਹ ਦੋਹੇ ਬੋਲਾਂ ਤੇ ਆਹ ਦੋ ਬੋਲਾਂ ਆਹ ਦੇਖੋ। ਤੇ ਅੱਜ ਬਈ ਦੇਖੋ ਮੈਂ ਕੇਸੀ ਨਹਾਤਾ ਸੀ, ਦੇਖੋ ਕੇਸ ਇਸ਼ਨਾਨ ਕਰ ਕਰਵਾਏ ਸੀ। ਤੇ ਆਹ ਦੇਖੋ ਮੈਂ ਕੇਸੀ ਨਹਾਤਾ ਸੀ ਮੇਰੇ ਬਾਲ ਨੇ ਨਾ, ਤਾਂ ਕਰਕੇ ਮੈਂ ਕੇਸੀ ਨਹਾਤਾ ਸੀ। ਤੇ ਬਈ ਤੁਸੀਂ ਦੇਖੋ ਵਧੀਆ ਨਹਾਤਾ ਹੋਇਆ ਯਾਰ, ਦੇਖੋ। ਤੇ ਮੈਂ ਕੇਸ ਇਸ਼ਨਾਨ ਕੀਤੇ ਸੀ ਤੇ ਕੇ ਕੇਸੀ ਨਹਾਤਾ ਸੀ ਮੈਂ, ਤਾਂ ਮੈਂ ਸੋਚਿਆ ਵੀ ਚਲੋ ਹੁਣ ਵਲੌਗ ਹੀ ਬਣਾ ਲਈਏ। ਮੇਰਾ ਮਨ ਕਰਿਆ, ਮੈਂ ਕਿਹਾ ਚਲੋ ਤੁਹਾਨੂੰ ਆਪਣੀਆਂ ਬੋਲਾਂ ਦਿਖਾ ਦਈਏ। ਤੇ ਚਲੋ ਦੇਖਦੇ ਹਾਂ ਬੋਲਾਂ, ਕਰੋ ਕੰਟੀਨਿਊ। ਦੇਖੋ ਬਾਕੀ ਆਹ ਹੋ ਗਈਆਂ ਆਹ ਬਾਕਸ ਦੀਆਂ ਬੋਲਾਂ, ਤੇ ਇੱਧਰਲੇ ਬਾਕਸ 'ਚ ਜਿਹੜੀਆਂ ਮੈਂ ਵਰਤਦਾ ਉਹ ਵਾਲੀਆਂ ਬੋਲਾਂ ਨੇ। ਬੈਠ ਕੇ ਦਿਖਾਉਂਦੇ ਆ ਯਾਰ ਤੁਹਾਨੂੰ ਆਰਾਮ ਨਾਲ, ਕੋਈ ਜਲਦੀ ਨਹੀਂ, ਠੀਕ ਹੈ। ਤੇ ਆਹ ਦੇਖੋ ਇਹ 'ਚ ਵੀ ਪਈਆਂ ਨੇ। ਆਹ ਦੇਖੋ ਆਹ ਵੀ ਟੈਨਿਸ ਦੀ, ਟੈਨਿਸ ਦੇਖੋ ਇਹ ਵੀ ਗ੍ਰੀਨ ਹੈ, ਦੇਖੋ ਟੈਨਿਸ ਦੀ, ਠੀਕ ਹੈ। ਤੇ ਆਹ ਦੇਖੋ ਤੇ ਹੋਰ ਆਪਣੇ ਕੋਲ ਆ ਹੈਗੀ ਆ ਸਿਕਸਰ ਦੀ, ਦੇਖੋ ਇਹ ਮੈਂ ਯੂਜ਼ ਕਰਦਾ, ਪਰ ਇਹ ਮੈਂ ਇੰਨੀ ਯੂਜ਼ ਨਹੀਂ ਕਰਦਾ, ਮੈਂ ਘਰੇ ਕਦੇ ਕਦੇ ਖੇਡ ਲੈਂਦਾ ਹੋਵੇ ਔਰ ਕਦੇ ਕਦੇ ਖੇਡ ਲੈਂਦਾ ਹੁੰਦਾ ਮੈਂ, ਦੇਖੋ। ਤੇ ਇੱਕ ਹੈਗਾ ਇਹ 'ਚ ਮੇਰਾ ਦੇਸੀ ਮਾਈਕ ਬਣਾਇਆ ਹੋਇਆ, ਦੇਖੋ ਆਹ ਮੇਰਾ ਮਾਈਕ ਬਣਾਇਆ ਹੋਇਆ, ਦੇਖੋ। Hello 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 hello. ਤੇ ਆ ਦੇਖੋ ਇੱਕ ਆ ਹੈਗੀ ਆ smiley ball, smiley smiley ball, ਇੱਕ ਛੋਟੀ ਪਲਾਸਟਿਕ ਬਾਲ ਐਂਡ ਇੱਕ ਪੇਪਰ ਬਾਲ। ਦੇਖੋ ਤੁਸੀਂ ਇੱਟ ਵਰਗੀ ਪੇਪਰ ਬਾਲ ਆ ਇਹ, ਦੇਖੋ ਇਹ ਹੈਗੀ ਹੈ ਪੇਪਰ ਬਾਲ, ਬਹੁਤ ਵੱਡੀ ਵਾਲੀ, ਦੇਖੋ ਵੱਡੀ ਵਾਲੀ ਪੇਪਰ ਬਾਲ, ਦੇਖੋ ਕਿੱਡੀ ਵੱਡੀ ਹੈ। ਤੇ ਆਹ ਵੀ ਪੇਪਰ ਬਾਲ ਆ, ਦੇਖੋ, ਤੇ ਆਹ ਹੈਗੀ ਆ ਪੇਪਰ ਬਾਲ ਛੋਟੀ ਵਾਲੀ। ਮੈਂ ਤਿੰਨ ਕੁ ਪੇਪਰ ਬਾਲਾਂ ਨੇ ਮੇਰੇ ਕੋਲ। ਬਾਕੀ ਆ ਵੱਡੀ ਵਾਲੀ ਪਲਾਸਟਿਕ ਬਾਲ ਵਾਈਟ ਕਲਰ 'ਚ, ਹਾਰਡ ਪਲਾਸਟਿਕ ਬਾਲ, ਬਿਲਕੁਲ ਹੀ ਹਾਰਡ ਹਾਰਡ ਹਾਰਡ, ਜਮੀ ਨਹੀਂ ਦੱਬੀ ਜਾਂਦੀ ਇਹ, ਬਿਲਕੁਲ ਹੀ ਹਾਰਡ ਪਲਾਸਟਿਕ ਆ, ਠੀਕ ਹੈ। ਤੇ hard plastic ball and ਸਟੰਪਡ। ਦੇਖੋ ਸਟੰਪਡ, ਸਟੰਪਡ ਤੇ ਕਿੱਥੇ ਲਿਖਿਆ ਹੋਇਆ ਆ ਰਿਹਾ, ਆਹ ਦੇਖੋ, ਕੱਢ ਦਿਓ। ਦੇਖੋ, ਆ ਹੈਗੀ ਆ ਸਟੰਪਡ ਦੀ ਬਾਲ। ਆ ਦੇਖੋ, ਲਿਖਿਆ ਹੋਇਆ, ਤੁਹਾਨੂੰ ਦਿਖ ਰਿਹਾ ਹੋਣਾ। ਦੇਖੋ, ਇਹ ਹੈਗੀ ਆ ਸਟੰਪਡ ਦੀ ਬਾਲ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਇਹਨੂੰ ਕਲਰ 'ਚ। ਤੇ ਪਲਾਸਟਿਕ ਬਾਲ ਯੈਲੋ ਕਲਰ 'ਚ ਐਂਡ ਛੋਟੀਆਂ ਜਿਹੀਆਂ ਬਾਲਾਂ ਨੇ ਇਹ 'ਚ ਵੀ, ਬਿਲਕੁਲ ਹੀ ਛੋਟੀਆਂ। ਦੇਖੋ, ਹਾਂ, ਯਾਰ ਕਰਾ ਖੋਲ੍ਹਣਾ ਬਹੁਤ ਔਖਾ। ਆ ਦੇਖੋ, ਠੀਕ ਨੇ, ਛੋਟੀਆਂ ਛੋਟੀਆਂ ਯੈਲੋ ਕਲਰ ਦੀਆਂ Balls ਜੰਪ ਬਹੁਤ ਕਰਦੀਆਂ ਨੇ ਗਾਈਜ਼ ਇਹ ਛੋਟੀਆਂ ਛੋਟੀਆਂ Balls, ਤੇ ਮਹਿੰਗੀਆਂ ਵੀ ਬਹੁਤ ਨੇ ਇਹ। ਇਹ ਕਰੀਬਨ ਹੋਣਗੀਆਂ ਇੰਨੀਆਂ ਕੁ ਬੋਲਾਂ ਮੇਰੇ ਹਿਸਾਬ ਨਾਲ ਪੰਜ ਸੌ ਸਾਢੇ ਪੰਜ ਸੌ ਦੀਆਂ। ਮਹਿੰਗੀਆਂ ਬਹੁਤ ਨੇ ਇਹ ਬੋਲਾਂ, ਠੀਕ ਹੈ। ਤੇ ਤਾਂ ਹੀ ਇਹਨਾਂ ਨੂੰ ਇਹੀ ਜਿਹੀ ਜਗ੍ਹਾ ਦਿੱਤੀ ਹੋਈ ਹੈ, ਠੀਕ ਹੈ। ਤੇ ਬਾਕੀ ਮੈਂ ਸਾਰੀਆਂ ਬੋਲਾਂ ਆਪਦੀਆਂ ਸੰਭਾਲ ਕੇ ਰੱਖਦਾ, ਠੀਕ ਹੈ। ਤੇ ਬਾਕੀ ਤੁਸੀਂ ਆਹ ਦੇਖੋ, ਛੋਟੀਆਂ ਛੋਟੀਆਂ ਜਿਹੀਆਂ ਬੋਲਾਂ ਨੇ, ਇਹ ਬਹੁਤ ਬਾਊਂਸ ਕਰਦੀਆਂ ਨੇ, ਦੇਖੋ। ਤੇ ਆਹ ਹੈਗੀਆਂ ਨੇ ਛੋਟੀਆਂ ਬੋਲਾਂ ਇਸ ਡੱਬੇ ਦੇ ਵਿੱਚ। ਐਂਡ ਓਏ ਭਾਈ, ਆਹ ਚੀਜ਼ ਤਾਂ ਰਹੀ ਗਈ। ਦੇਖੋ, ਦੋ ਬੋਲਾਂ, ਦੋ ਬੋਲਾਂ ਬਾਹਰੇ ਕਿਵੇਂ ਰਹਿ ਗਈਆਂ? ਨਹੀਂ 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 ਨਹੀਂ, ਦੋ ਬੋਲਾਂ ਜੇ ਬਾਹਰ ਹੀ ਰਹਿ ਗਈਆਂ ਬਾਬੇ, ਜੇ ਦੋ ਬੋਲਾਂ ਬਾਹਰ ਰਹਿ ਗਈਆਂ ਨੁਕਸਾਨ ਹੋ ਜਾਣਾ ਤਗੜਾ। ਆ ਇੱਕ ਆ ਫਿਰਦੀ ਹੈ, ਕਿੱਥੇ ਹੈ, ਕਿੱਥੇ ਹੈ? ਆ ਰਹੀ, ਇੱਕ ਆ ਰਹੀ। ਬਹੁਤ ਤਗੜਾ ਨੁਕਸਾਨ ਹੋ ਜੂਗਾ ਜੇ ਦੋ ਬੋਲਾਂ ਬਾਹਰ ਵਗ ਗਈਆਂ, ਠੀਕ ਹੈ। ਤੇ ਆਹ ਕੁਛ ਬੋਲਾਂ ਨੇ ਆਪਣੇ ਕੋਲ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਤੇ ਆਹ ਦੇਖੋ, ਟੈਨਿਸ ਬਾਲ ਤੇ ਆਹ ਕੁਛ ਬਾਲਾਂ ਨੇ ਆਪਣੇ ਕੋਲ। ਤੇ ਅਗਲੀ ਵੀਡੀਓ 'ਚ ਜੇ ਬੈਟ ਦੇਖਣਾ ਚਾਹੁੰਦੇ ਹੋ, ਬੈਟ ਕਲੈਕਸ਼ਨ, ਤਾਂ ਕਮੈਂਟ ਕਰ ਦਿਓ। ਅਗਲੀ ਵੀਡੀਓ ਆਪਣੀ ਬੈਟਸ ਤੇ ਹੋ ਸਕਦੀ ਆ, ਹੋ ਸਕਦੀ ਹੈ। ਵੈਸੇ ਕੋਈ ਵੀ ਵਲੋਗ ਹੋ ਸਕਦਾ ਤੇ ਬੈਟਸ ਤੇ ਵੀ ਹੋ ਸਕ ਚੱਕ ਸਕਦਾ। ਤੇ ਬਾਕੀ ਆ ਆਪਣੀਆਂ ਬੋਲਾਂ ਨੇ ਗਾਇਸ ਕੁਛ, ਦੇਖੋ ਆਹ ਡੱਬੇ ਦੀਆਂ ਵੀ ਦਿਖਾ ਦਿੰਦਾ। ਧਾੜ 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 ਧਾੜ। ਤੇ ਆਹ ਦੇਖੋ, ਆਹ ਦੇਖੋ, ਠੀਕ ਹੈ। ਤੇ ਚਲੋ ਬਈ, ਅੱਜ ਦਾ ਵਲੌਗ ਆ ਆਪਣਾ ਇੱਥੇ ਤੱਕ ਹੀ। ਜੇ ਵਧੀਆ ਲੱਗਿਆ, ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ, ਸਬਸਕ੍ਰਾਈਬ। ਮਿਲਦੇ ਆ ਸਾਨੂੰ ਕਿਸੇ ਹੋਰ ਵਧੀਆ ਜਿਹੇ ਵਲੌਗ ਦੇ ਵਿੱਚ। Bye bye.